ਦਿਨ ਆਉਂਦੇ ਵਕ ਵਕ ਪਿੰਡਾਂ ਦੇ ਆਸ-ਪਾਸ ਲੁੱਟਖੋਹਾਂ ਚੋਰੀਆਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ ਜਿਸ ਕਾਰਨ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਹੈ ਦਿਨ ਦਿਹਾੜੇ ਪਿੰਡ ਫਤਿਹਬਾਦ ਦੇ ਸ਼ਹੀਦ ਰਾਜਪਾਲ ਕੰਬੋ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਦੇ ਅੰਦਰ ਵਿਦਿਆਰਥਣ ਦੀ ਭੈਣ ਦਾ ਅਣਪਛਾਤੇ ਮੋਟਰਸਾਈਕਲ ਸਵਾਰ ਨੌਜਵਾਨਾ ਵੱਲੋਂ ਦਾਤਰ ਦੀ ਨੌਕ ਤੇ ਫੋਨ ਖੋਨ ਦਾ ਮਾਮਲਾ ਸਾਹਮਣੇ ਆਇਆ ਹੈ ਵੀਡੀਓ ਨਾਲ ਗੱਲਬਾਤ ਕਰਦੇ ਹੋਏ ਲੜਕੀ ਦੀ ਮਾਤਾ ਰਾਜਪੀਰ ਕੌਰ ਅਤੇ ਲੜਕੀ ਦੇ ਮਾਮਾ ਜੋਬਨ ਸਿੰਘ ਨੇ ਦੱਸਿਆ ਕਿ ਸਾਡੀ ਲੜਕੀ ਫਤਿਆਬਾਦ ਵਿਖੇ ਸ਼ਹੀਦ ਰਾਜਪਾਲ ਕੰਬੋ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਵਿਖੇ 10ਵੀਂ ਕਲਾਸ ਵਿੱਚ ਪੜ੍ਹਦੀ ਹੈ ਜੋ ਆਪਣੇ ਭੈਣ ਦੇ ਨਾਲ ਸਕੂਲ ਵਿੱਚ ਸਕਾਲਰਸ਼ਿਪ ਦੇ ਫਾਰਮ ਭਰਨ ਲਈ ਆਈ ਸੀ ਜਦੋਂ ਸਕੂਲ ਦੇ ਅੰਦਰੋਂ ਬਾਹਰ ਨਿਕਲ ਕੇ ਚੱਲੀਆਂ ਤਾਂ ਮੂੰਹ ਬਨ ਕੇ ਆਏ ਮੋਟਰਸਾਈਕਲ ਸਵਾਰ ਨੌਜਵਾਨਾਂ ਨੇ ਮੋਬਾਈਲ ਫੋਨ ਖੋਲਿਆ ਲੜਕੀਆਂ ਨੇ ਕਿਹਾ ਕਿ ਅਸੀਂ ਉੱਚੀ ਉੱਚੀ ਚਿੱਕਾ ਵੀ ਮਾਰੀਆਂ ਪਰੰਤੂ ਸਕੂਲ ਦੇ ਸਿਕਿਉਰਿਟੀ ਗਾਰਡ ਨੇ ਸਾਡੀ ਕੋਈ ਵੀ ਮਦਦ ਨਹੀਂ ਕੀਤੀ ਇਸ ਸਬੰਧ ਵਿੱਚ ਜਦੋਂ মিডিਆ ਨੇ ਸਕੂਲ ਦੀ ਪ੍ਰਿੰਸੀਪਲ ਮੈਡਮ ਪਗਿੰਦਰ ਕੌਰ ਦੇ ਨਾਲ ਫੋਨ ਤੇ ਗੱਲ ਕੀਤੀ ਤਾਂ ਉਹਨਾਂ ਨੇ ਸਿੱਧੇ ਤੌਰ ਤੇ ਕਿਹਾ ਕਿ ਤੁਸੀਂ ਸਿਕਿਉਰਿਟੀ ਗਾਰਡ ਦੇ ਨਾਲ ਗੱਲ ਕਰੋ ਜਦੋਂ মিডিਆ ਨੇ ਸਕੂਲ ਦੇ ਸਿਕਿਉਰਿਟੀ ਇਨਚਾਰਜ ਸਤਨਾਮ ਸਿੰਘ ਨਾਲ ਗੱਲਬਾਤ ਕੀਤੀ ਉਹਨਾਂ ਦਾ ਕਹਿਣਾ ਉਹ ਵੀ ਸੁਣੋ ਬੱਚਾ ਦੇ ਮਾਪਿਆਂ ਨੇ ਪੁਲਿਸ ਪ੍ਰਸ਼ਾਸਨ ਨੂੰ ਲਿਖਤੀ ਦਰਖਾਸਤ ਦੇ ਕੇ ਇਨਸਾਫ ਦੀ ਮੰਗ ਕੀਤੀ ਹੈ ਇਸ ਸਬੰਧ ਵਿੱਚ ਜਦੋਂ ਪੱਤਰਕਾਰਾਂ ਨੇ ਪੁਲਿਸ ਚੌਕੀ ਫਤਿਹਬਾਦ ਦੇ ਇਨਚਾਰਜ ਅਰਜੀਤ ਸਿੰਘ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਕੈਮਰੇ ਸਾਹਮਣੇ ਬੋਲਣ ਤੋਂ ਸਖ ਇਨਕਾਰ ਕਰ ਦਿਆ ਕਿ ਹਾਂ ਕੀ ਸਾਨੂੰ ਇਸ ਮਾਮਲੇ ਸੰਬੰਧੀ ਕੋਈ ਵੀ ਪਤਾ ਨਹੀਂ ਪਰੰਤੂ ਹੈਰਾਨੀ ਦੀ ਗੱਲ ਹੈ ਕਿ ਪੁਲਿਸ ਵੱਲੋਂ ਲਈ ਦਰਖਾਸਤ ਦੇ ਉੱਤੇ ਨੰਬਰ ਲਗਾ ਕੇ ਦਿੱਤਾ ਗਿਆ ਹੋਵੇ ਤਾਂ ਫਿਰ ਮਾਮਲੇ ਬਾਰੇ ਕਿਉਂ ਨਹੀਂ ਪਤਾ ਇਹ ਤਾਂ ਵੱਡਾ ਸਵਾਲ ਹੈ ਹੁਣ ਵੇਖਣਾ ਹੋਵੇਗਾ ਕਿ ਪ੍ਰਸ਼ਾਸਨ ਵੱਲੋਂ ਦਰਖਾਸਤ ਕਰਤਾ ਨੂੰ ਕਿ ਇਨਸਾਫ ਮਿਲਦਾ ਹੈ ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ ਤਰਨਤਾਰਨ ਤੋਂ ਸਾਨੂੰ ਫਤਿਹਬਾਦ ਦੀ ਵਿਸ਼ੇਸ਼ਤਾ ਮੇਰਾ ਨਾਰਾਜ਼ ਵੀਰ ਦਾ ਕਿਹੜਾ ਪਿੰਡ ਹੈ ਜੀ ਮੈਂ ਫਤਿਹਬਾਦ ਹੀ ਰਹਿਣਾ ਨਹੀਂ ਕੀ ਮਾਮਲਾ ਸਕੂਲ ਦੇ ਵਿੱਚ ਜਿਹੜਾ ਕਾਜ਼ਾ ਦੱਸਿਆ ਜਾ ਰਿਹਾ ਕਿ ਕੁਝ ਅਣਪਛਾਤੇ ਨੌਜਵਾਨਾਂ ਨੇ ਲੜਕੀ ਕੋਲੋਂ ਮੋਬਾਈਲ ਖੜਾ ਲਿਆ ਕੀ ਹੈ ਸਹੀ ਮੇਰੇ ਬੱਚਿਆਂ ਨੇ ਕੱਲ ਲਾਸਟ ਡੇਟ ਦੀ ਸਕਾਲਰਸ਼ਿਪ ਅਪਲਾਈ ਕਰਨ ਦੀ ਤੇ ਮੇਰੀ ਵੱਡੀ ਬੇਟੀ ਜਿਹੜੀ ਨਾਲ ਆਈ ਛੋਟੀ ਬੇਟੀ ਦੇ ਉਹਨਾਂ ਨੇ ਮੋਬਾਈਲ ਲੈ ਕੇ ਆਏ ਨਾਲ ਵੀ ਸਕਾਲਰਸ਼ਿਪ ਅਪਲਾਈ ਕਰਨੀ ਆ ਤੇ ਜਦੋਂ ਇੱਥੇ ਆਣ ਕੇ ਮਤਲਬ ਮੋਬਾਈਲ ਕਰਨ ਤੋਂ ਅਪਲਾਈ ਕਰਨ ਤੋਂ ਬਾਅਦ ਮਤਲਬ ਜਿਹੜੇ ਇੱਥੇ ਇੱਕ ਅਣਪਛਾਤੇ ਲੋਕ ਹੀ ਕੋਈ ਮੋਟਰਸਾਈਕਲ ਦੇ ਦੋ ਜਣੇ ਉਹਨਾਂ ਨੇ ਇਹਨਾਂ ਦਾ ਮਤਲਬ ਕਿ ਹੱਥੋਂਪਾਈ ਕਰਕੇ ਤੇ ਜਿਹੜੇ ਗੱਲ ਤੇ ਦਾਤਰ ਰੱਖ ਕੇ ਨਾ ਮੇਰੇ ਕੋਲ ਮੋਬਾਈਲ ਲੈ ਲਿਆ ਮੋਬਾਈਲ ਖੋ ਕੇ ਉਹ ਚਲੇ ਗਏ ਕੋਈ ਨਹੀਂ ਮਤਲਬ ਸਕਿਉਰਟੀ ਗਾਰਡ ਨਹੀਂ ਮੇਰੀ ਛੋਟੀ ਬੇਟੀ ਨੇ ਬਹੁਤ ਆਵਾਜ਼ਾਂ ਮਾਰੀਆਂ ਤਿੰਨ ਚਾਰ ਜ ਬਰੀਏ ਨੇ ਆਵਾਜ਼ ਮਾਰੀ ਆ ਜਾਂਦੀ ਮਤਲਬ ਦੋ ਤਿੰਨ ਮਤਲਬ ਜਿਹੜੀ ਮਿੰਟ ਬਾਅਦ ਇੱਥੇ ਉਹ ਆਵਾਜ਼ਾਂ ਮਾਰਦੀ ਰਹੀ ਆ ਤੇ ਕੋਈ ਵੀ ਮਤਲਬ ਸਕੂਲ ਦਾ ਜਿਵੇਂ ਸਕਿਉਰਟੀ ਗਾਰਡ ਚਾਰ ਜਣੇ ਸਕਿਉ ਕੋਈ ਪਤਾ ਨਹੀਂ ਜੇ ਮੰਨ ਲਓ ਇੱਥੇ ਕੋਈ ਮੇਰੇ ਬੱਚਿਆਂ ਨੂੰ ਮਾਰ ਦਿੰਦਾ ਤੇ ਫਿਰ ਕੌਣ ਜ਼ਿੰਮੇਵਾਰ ਹਈ ਦੇਖਿਆ ਜਿਵੇਂ ਪੰਜੀ ਇੱਥੇ ਜਿਹੜੇ ਸਕਿਉਰਟੀ ਗਾਰਡ ਹੈ ਗੇਟ ਦੇ ਕੋਲ ਹੀ ਹੁੰਦੇ ਆ ਤੇ ਗੇਟ ਦੇ ਕੋਲ ਹੀ ਦੱਸਿਆ ਜਾ ਰਿਹਾ ਵਾਰਦਾਤ ਹੋਈ ਹੈ ਹਾਂਜੀ ਕਿਸੇ ਨੇ ਨਹੀਂ ਕਿਹਾ ਨਹੀਂ ਗੇਟ ਦੇ ਕੋਲ ਉਸ ਟਾਈਮ ਤੇ ਕੋਈ ਨਹੀਂ ਹੈਗਾ ਸੀ ਕਿਉਂਕਿ ਬੱਚੇ ਦਸ ਰਹੇ ਮੇਰੇ ਵੀ ਕੋਈ ਗੇਟ ਤੇ ਨਹੀਂ ਗੇਟ ਖੁੱਲੇ ਸੀ ਦੋਨੋਂ ਇਸ ਸੰਬੰਧੀ ਕੋਈ ਸਕੂਲ ਦੇ ਨਾਲ ਤੁਹਾਡੀ ਕੋਈ ਗੱਲਬਾਤ ਹੋਈ ਹੈ ਮੇਰੀ ਸਕੂਲ ਸੰਬੰਧੀ ਕੋਈ ਨਹੀਂ ਹੋਈ ਸਕੂਲ ਨਾਲ ਹੀ ਪ੍ਰਿੰਸੀਪਲ ਆਏ ਅੱਜ ਗੱਲ ਕਰਕੇ ਜਾਵਾਂਗੇ ਤੇ ਉਸ ਤਰ੍ਹਾਂ ਇਹ ਆ ਵੀ ਅਸੀਂ ਸਕਿਉਰਟੀ ਗਾਰਡ ਨੂੰ ਜ਼ਰੂਰ ਆਣ ਕੇ ਕਿ ਤੇ ਇਹ ਕਹਿ ਰਹੇ ਆ ਵੀ ਅਸੀਂ ਅਹੀਂ ਇਸ ਟਾਈਮ ਤੇ ਹੈਗੇ ਅਸੀਂ ਇਹਨਾਂ ਨੇ ਮਤਲਬ ਜਦੋਂ ਇਹ ਗੱਲ ਹੋ ਗਈ ਆ ਮੇਰੇ ਬੱਚੇ ਫਿਰ ਸਿਕਿਉਰਿਟੀ ਗਾਰਡ ਕੋ ਗਏ ਆ ਤੇ ਫਿਰ ਇਹਨਾਂ ਨੇ ਫੋਨ ਲਵਾਇਆ ਫਿਰ ਫੋਨ ਲਵਾਉਣ ਤੋਂ ਬਾਅਦ ਸਿਕਿਉਰਿਟੀ ਗਾਰਡ ਜਿਹੜੇ ਆ ਫਿਰ ਉਹਨਾਂ ਦੇ ਪਿੱਛੇ ਮੋਟਰਸਾਈਕਲ ਤੇ ਗਏ ਆ ਕਿ ਕਿੰਨੇ ਵਜੇ ਦੀ ਘਟਨਾ ਹੈ ਤਕਰੀਬਨ 12:30 12:00 ਦੀ ਹੋਏਗੀ ਸਕੂਲ ਲੱਗਾ ਸੀ ਉਸ ਟਾਈਮ ਹਾਂਜੀ ਸਕੂਲ ਚ ਸ਼ਾਇਦ ਰਸੈਸਸ ਚੱਲਦੀ ਪਈ ਕਿ ਬੰਦ ਹੋਈ ਸੀ ਬੰਦ ਹੋ ਗਈ ਇਸ ਬੰਦੀ ਦੀ ਦਰਖਾਸਤ ਹਾਂਜੀ ਅਸੀਂ ਇੱਥੇ ਫਤਿਹਵਾ ਚੌਂਕੀ ਤੇ ਦਿੱਤੀ ਹੋਈ ਦਰਖਾਸਤ ਕੀ ਮੰਗ ਕਰਦੇ ਜੀ ਅਹੀਂ ਇਹ ਕਿ ਉਹ ਨਿਆ ਵੀ ਜਵੇਂ ਇੱਥੇ ਜਿਹੜਾ ਇਹ ਸਕੂਲ ਦਾ ਰਸਤਾ ਜਿਹੜਾ ਇਹ ਆਮ ਬਣਾਇਆ ਹੋਇਆ ਵਾ ਵੀ ਇਹ ਇਦੋਂ ਦੋਨੋਂ ਗੇਟ ਖੁੱਲੇ ਰਹਿੰਦੇ ਆ ਤੇ ਵੀ ਇਹਦੇ ਤੇ ਕਾਰਵਾਈ ਕੀਤੀ ਜਾਵੇ ਵੀ ਜਿਹੜਾ ਜਾਂ ਤੇ ਸਕੂਲ ਦਾ ਜਿਹੜਾ ਵਾ ਉਹ ਵੱਖਰਾ ਕੀਤਾ ਜਾਵੇ ਗੇਟ ਤਾਂ ਜੇ ਜੜੀਆਂ ਇਹ ਕੁੜੀਆਂ ਐ ਸੁਰੱਖਿਅਤ ਰਹਿਣ ਸਕਣ ਜੀ ਅੱਜ ਮੰਨ ਲਓ ਮੇਰੇ ਬੱਚਿਆਂ ਦੇ ਨਾਲ ਇਦਾਂ ਹੋਇਆ ਵਾ ਕੱਲ ਨੂੰ ਕਿਸੇ ਦੇ ਬੱਚੇ ਨਾਲ ਵੀ ਇਦਾਂ ਹੋ ਸਕਦਾ ਵਾ ਕੋਈ ਵੀ ਮਤਲਬ ੜਕੀ ਨੂੰ ਕੋਈ ਅੱਜ ਤੇ ਮੋਬਾਈਲ ਆ ਮੋਬਾਈਲ ਦੀ ਚਲੋ ਕੋਈ ਗੱਲ ਨਹੀਂ ਤੇ ਜੇ ਮੰਨ ਲਓ ਕਿਸੇ ਨੂੰ ਬੱਚੇ ਨੂੰ ਵੱਢ ਠੁੱਕ ਜਾਵੇ ਜਾਂ ਮੰਨ ਲਓ ਕਿਸੇ ਨੂੰ ਬੱਚੀ ਨੂੰ ਚੋੱਕ ਕੇ ਲੈ ਜਾਵੇ ਕੋਈ ਤੇ ਕੌਣ ਜ਼ਿੰਮੇ ਜਿਹੜਾ ਪਿੰਡ ਹੈ ਮੇਰਾ ਪਿੰਡ ਜੀ ਖਵਾਸਪੁਰ ਆ ਇਹ ਮੇਰੀਆਂ ਨਾ ਦੋ ਪਣੇਵੀਆਂ ਵਾਂ ਇੱਕ ਦਾ ਨਾਮ ਮਨਜੋਤ ਕੋਰ ਆ ਜੋ ਇੱਥੇ ਸਕੂਲੇ ਪੜ੍ਹਦੀ ਹੋਈ ਆ ਤੇ ਦੂਜੀ ਨਾਮ ਨਵਜੋਤ ਕੋਰ ਆ ਕੱਲ ਦੋਨੇ ਸਕਾਲਰਸ਼ਿਪ ਦਾ ਨਾ ਫਾਰਮ ਭਰਨਾ ਆ ਹੀ ਲਾਸਟ ਡੇਟ ਕਰਕੇ ਤੇ ਕੱਲ ਕੋਈ ਇਹ ਤਕਰੀਬਨ 7:30 ਵਜੇ ਦੀ ਗੱਲ ਆ ਇੱਥੇ ਦੋ ਜਣੇ ਆਏ ਆ ਮੋਟਰਸਾਈਕਲ ਤੇ ਮੂੰਹ ਉਹਨਾਂ ਨੇ ਵੱਧੇ ਹੋਏ ਸੀਗੇ ਤੇ ਮੇਰੀ ਵੱਡੀ ਜਿਹੜੀ ਪਣੇਵੀ ਹੈਗੀ ਆ ਨਵਜੋਤ ਕੋਰ ਉਹਦੀ ਧੌਣ ਤੇ ਦੰਤਰ ਰੱਖ ਕੇ ਤਿੰਨ ਚਾਰ ਮਿੰਟ ਖਿੱਚਾ ਤੂ ਹੀ ਕਰਕੇ ਤਾਂ ਫੇਰ ਫੋਨ ਖੋਕੇ ਗਿਆ ਖੜਿਆ ਹੋਇਆ ਹੈ ਇੰਨਾ ਤੋਂ ਇਹ ਸਾਰੀ ਵਾਰਦਾ ਸਕੂਲ ਦੇ ਅੰਦਰ ਹੀ ਹੋਈ ਹੈ ਹਾਂਜੀ ਸਕੂਲ ਦੇ ਅੰਦਰ ਹੋਈ ਆ ਜੀ ਇੱਥੇ ਚਾਰ ਸਕਿਉਰਿਟੀ ਗਾਰਡ ਆ ਗੇਟ ਦੋਵੇਂ ਖੁੱਲੇ ਰਹਿੰਦੇ ਆ ਇਹਨਾਂ ਦੇ ਕੋਈ ਗੇਟ ਤੇ ਮੌਜੂਦਾ ਨਹੀਂ ਹੈਗਾ ਇਹਨਾਂ ਤਿੰਨ ਚਾਰ ਮਿੰਟ ਰੋਲਾ ਪਾਇਆ ਕੁੜੀਆਂ ਨੇ ਕੋਈ ਮਤਲਬ ਸਕਿਉਰਿਟੀ ਗਾਰਡ ਨਹੀਂ ਬਾਹਰ ਆਇਆ ਕੋਈ ਇਹਨਾਂ ਦਾ ਸਟਾਫ ਨਹੀਂ ਕੋਈ ਪ੍ਰਿੰਸੀਪਲ ਮੈਮ ਕੁਝ ਨਹੀਂ ਆਇਆ ਵੀ ਬਾਹਰ ਤੇ ਜਦ ਸਕੂਲ ਦੇ ਵਿੱਚ ਘਟਨਾ ਹੋਈ ਆ ਪਰ ਸਕੂਲ ਵੱਲੋਂ ਕੋਈ ਐਕਸ਼ਨ ਲਿਆ ਗਿਆ ਨਾ ਜੀ ਨਾ ਕੋਈ ਨਹੀਂ ਜੀ ਕੋਈ ਅਜੇ ਤੱਕ ਪੁਲਿਸ ਕੰਪਲੇਂਟ ਨਹੀਂ ਸਕੂਲ ਵੱਲੋਂ ਦਿੱਤੀ ਗਈ ਜਦ ਕਿ ਅਸੀਂ ਖੁਦ ਵੱਲੋਂ ਆਪਣ ਕੀ ਅੰਗੇਲੀ ਮੰਦੇ ਸਕੂਲ ਹਾਂਜੀ ਬਿਲਕੁਲ ਅੰਗੇਲੀ ਜੀ ਵੇਖੋ ਦੀ ਅੱਜ ਤੇ ਚਲੋ ਫੋਨ ਖੋਇਆ ਗਿਆ ਵਾ ਦਾਤਰੋ ਦੀ ਤੌਣ ਤੇ ਰੱਖਿਆ ਹੋਇਆ ਕਿਸੇ ਬੱਚੀ ਨੂੰ ਇਥੇ ਵਾੜੇ ਦਿੱਤਾ ਜਾਵੇ ਜਾਂ ਮਾਰ ਦਿੱਤਾ ਜਾਵੇ ਜਾਂ ਚੋਕੇ ਲੈ ਜਾਇਆ ਜਾਵੇ ਤੇ ਫਿਰ ਦੱਸੋ ਕੌਣ ਜ਼ਿੰਮੇਵਾਰ ਹੋਏਗਾ ਇਹਦੀ ਜ਼ਿੰਮੇਵਾਰੀ ਸਕੂਲ ਦੀ ਸਮਝਦੇ ਹੋ ਜੇ ਤੁਹਾਨੂੰ ਸਾਰਾ ਹਾਂਜੀ ਇਹ ਜ਼ਿੰਮੇਵਾਰੀ ਜਿਹੜੀ ਜਵਾਬ ਦੇਈ ਹੈ ਸਕੂਲ ਦੀ ਹੋਊਗੀ ਪ੍ਰਿੰਸੀਪਲ ਮੈਮ ਦੀ ਹੋਊਗੀ ਜਾਂ ਸਟਾਫ ਦੀ ਹੋਊਗੀ ਸਾਰੇ ਦੀ ਇਸ ਬੰਦੀ ਕੋਈ ਦਿਖਾ ਦਿੱਤੀ ਬੀ ਹਾਂਜੀ ਦਿੱਤੀ ਆ ਜੀ ਕੀ ਮੰਗ ਕਰਦੇ ਆ ਅਹੀਂ ਜੀ ਵੇਖੋ ਇਹਨਾਂ ਇਨਸਾਫ ਚੋਨੇ ਆ ਵੀ ਕਿਸੇ ਹੋਰ ਵੀ ਬੱਚੀ ਦੇ ਮਤਲਬ ਇਦਾਂ ਦਾ ਵਾਰਦਾਤ ਨਾ ਹੋਈ ਜਾਵੇ ਸਕੂਲੇ ਤੇ ਇਹ ਜਿਹੜਾ ਰਸਤਾ ਇਹਨਾਂ ਨੇ ਲੋਕਲ ਬਣਾਇਆ ਵਾ ਪਿੰਡ ਵਾਲਿਆਂ ਨੇ ਵੀ ਜਿਹੜਾ ਮਰਜੀ ਇੱਧਰ ਦੀ ਮੁਰਗਰ ਗੇਟ ਕੱਲ ਬੰਦ ਹੁੰਦੇ ਤੇ ਉਹ ਮੋਟਰਸਾਈਕਲ ਅੰਦਰ ਨਹੀਂ ਸੀ ਆਉਣਾ ਇਹਨਾਂ ਦੇ ਨਾਲ ਇਹ ਵਾਰਦਾਤ ਹੋਣੀ ਸੀ ਇਹਨਾਂ ਨੇ ਗੇਟ ਦੋਵੇਂ ਖੁੱਲੇ ਛੱਡੇ ਜਿਹੜਾ ਮਰਜੀ ਇੱਧਰ ਦੀ ਭਾਵੇਂ ਚੋਰ ਚੱਕਾ ਲਟੇਰਾ ਲੰਘ ਜਵੇ ਜੋ ਮਰਜੀ ਵਾਰਦਾਤ ਕਰ ਦੇ ਇਹਨਾਂ ਦੇ ਕੰਨ ਤੇ ਜੂ ਨਹੀਂ ਗੱਲ ਸਰਕੀ ਆ ਜੀ ਇਹਨਾਂ ਕੋਲ ਮੇਰਾ ਨਾਮ ਸੁਤਲਾਵ ਸਿੰਘ ਜੀ ਸੁਣਦੇ ਆ ਇਹ ਤੁਹਾਡੀ ਜੁੜੀ ਹੈ ਮੇਰੀ ਇੱਥੇ ਇੱਕ ਐਂਪਲ ਬਲੈਂਡਰ ਦੀ ਜੁੜੀ ਜਦੋਂ ਕੂਲ ਦੇ ਬਾਹਰ ਆ ਮੋਬਾਈਲ ਫੋਨ ਦੀ ਬੱਚਿਆਂ ਕੋਲ ਧੱਗਾ ਹੋਈ ਆ ਕੀ ਆ ساری ਗੱਲ ਬਾਤ ਇਹ ਜੀ ਅਸੀਂ ਨਾ ਕੱਲ ਬੰਦੇ ਲਾਏ ਸੀ ਦੋ ਮੈਂ ਕੰਮ ਕਰਾ ਰਿਹਾ ਸੀ ਸਕੂਲ ਦਾ ਮੈਂ ਬਿਲਕੁਲ ਕੰਮ ਦੇ ਨਾਲ ਹੀ ਖੜਾ ਤੇ ਬੱਚੇ ਆਏ ਜਰੂਰ ਲੰਗੇ ਆ ਸਿਵਲ ਡਰੈਸ ਦੇ ਬੱਚੇ ਸੀਗੇ ਦੋਏ ਤੇ ਸਾਨੂੰ ਨਹੀਂ ਪਤਾ ਨਾ ਕੋ ਮੋਬਾਈਲ ਹੈਗਾ ਜਾਂ ਨਹੀਂ ਲੈਂਦਾ ਅਸੀਂ ਨੇ ਨਾ ਕੋ ਮੈਸੂਲੇ ਨਹੀਂ ਦੇਖਿਆ ਬਾਕੀ ਇਹ ਵੀ ਸਕੂਲ ਦੇ ਹੁਣ ਆਂਦੇ ਆ ਵੀ ਬੱਚਿਆਂ ਨੂੰ ਸਕੂਲੇ ਮੋਬਾਈਲ ਨਹੀਂ ਹੋਣਾ ਫਰੈਜ ਨਹੀਂ ਗਾ ਤੇ ਮੈਂ ਸਕੂਲੇ ਨਹੀਂ ਲੈ ਸਕਾ قانونی پتہ نے ਕਿਹੜੇ ਕਾਮਲੇ ਬੱਚਿਆਂ ਨੂੰ ਸਕੂਲ ਦੇ ਮੋਬਾਈਲ ਲਿਆਤਾ ਤੇ ਬੱਚੇ ਗਏ ਸੀ ਮੈਂ ਕੰਮ ਕਰ ਰਿਹਾ ਹਾਂ ਬਿਲਕੁਲ ਕੰਦੇ ਨਾਲ ਹਾਂ ਬੱਚਿਆਂ ਦੇ ਜਦੋਂ ਖੋਇਆ ਨਾ ਕੋ ਤੇ ਇਹਨਾਂ ਨੇ ਬੁਲਾਇਆ ਵੀ ਆ ਪਰ ਮੈਨੂੰ ਉੱਥੇ ਬਿਲਕੁਲ ਕੰਦੇ ਨਾਲ ਆਵਾਜ਼ ਨਹੀਂ ਸੁਣੀ ਬਾਕੀ ਮੇਰੇ ਬੰਦੇ ਜੋ ਜਿਹੜੇ ਘਰ ਤੇ ਬੈਠੇ ਇਹ ਅੱਧੀ ਛੁੱਟੀ ਬੰਦ ਤਕਰੀਬਨ ਹੋਣ ਵਾਲੀ ਸੀ ਜਾਂ ਹੋ ਗਈ ਉਹ ਬੱਚਿਆਂ ਦੇ ਮਾਪਿਆਂ ਦਾ ਕਹਿ ਰਾਇਆ ਕਿ ਬੱਚਿਆਂ ਦੇ ਨਾਲ ਕਾफी ਚਰਚੀ ਤੇ ਕਿਛਾ ਤੁਸੀਂ ਨਹੀਂ ਰਹੀ ਤੇ ਜਿਹੜੇ ਬੋਰਡ ਵਾਲੇ ਦਾ ਕੋਈ ਵੀ ਜਿਹੜਾ ਬਚਾਉਣ ਦੀ ਕੋਸ਼ਿਸ਼ ਨਹੀਂ ਕੀਤੀ ਤੁਸੀਂ ਸਰ ਵੇਖੋ ਅਸੀਂ ਜਦੋਂ ਵੇਖਿਆ ਨਹੀਂ ਬਾਹਰ ਅਸੀਂ ਬਾਹਰ ਇਹਦੇ ਬੰਦੇ ਡਿਊਟੀ ਤੇ ਘਿਰਤੇ ਆ ਗੇਟ ਦੇ ਅੰਦਰੋਂ ਉਹਦਾ ਅਸੀਂ ਪੁੱਛਦੇ ਆ ਐਂਟਰੀ ਕਰਦੇ ਆ ਮਾਪ ਬੱਚਾ ਨੂੰ ਐਂਟਰੀ ਕਰਦੇ ਜੋ ਜਾਂਦੇ ਆ ਤੇ ਪਰ ਸਾਡਾ ਇਹ ਆ ਵੀ ਬਾਹਰ ਗੇਟ ਦੇ ਸਾਡੀ ਜਿਹੜੀ ਆ ਉਹ ਬਾਹਰ ਜਾ ਰਹੇ ਤਾਂਾਨੂੰ ਇਹ ਨਹੀਂ ਪਰ ਬੱਚੇ ਦੇ ਸਕੂਲ ਵਾਲੇ ਵਰਦੀ ਪਾਈ ਹੁੰਦੀ ਫਿਰ ਤੁਸੀਂ ਉਹ ਬੱਚੇ ਰੋਕਦੇ ਨਹੀਂ ਗੱਲ ਛੱਡਦੇ ਜਿੰਨਾ ਚਿਰ ਉਹਨਾਂ ਦਾ ਕੋਈ ਮਾਂ ਜਾਂ ਪਿਓ ਜਾਂ ਕੋਈ ਲੈਣ ਨਹੀਂ ਆਉਂਦਾ ਪਰ ਇਹ ਬੱਚੇ ਸਿਵਲ ਡਰੈਸੇ ਜੀ ਇਹ ਆਏ ਕਿਹੜੇ ਕੰਮ ਨੂੰ ਹਾਨੂੰ ਪਤਾ ਨਹੀਂ ਤੇ ਗਏ ਵੀ ਇਹ ਮੈਨੂੰ ਕੁਛ ਨਹੀਂ ਕਹਿ ਰਹੇ ਹੋ ਕਿ ਸਿਵਲ ਵਰਦੀ ਵਿੱਚ ਬੱਚੇ ਆਏ ਸੀ ਕਿ ਜੇ ਸਿਵਲ ਵਰਦੀ ਵਿੱਚ ਹੋਰ ਵੀ ਕੋਈ ਆਉਂਦਾ ਤੇ ਤੁਸੀਂ ਪੁੱਛਦੇ ਨਹੀਂ ਬਤਾਉਂਦੇ ਪੁੱਛਦੇ ਆ ਬਿਲਕੁਲ ਆਂਦੇ ਬੱਚੇ ਆਓ ਪੁੱਛਦੇ ਆ ਆਏ ਸਿਵਲ ਡਰੈਸੇ ਕੰਮ ਆਪਣਾ ਕਰਾ ਕੇ ਗਏ ਛੁੱਟੀ ਸਕੂਲ ਦੇ ਸਕੂਲ 'ਚ ਨਹੀਂ ਆਏ ਬੱਚੇ ਆਪਣਾ ਕੰਮ ਕਰਾ ਕੇ ਗਏ ਇਹ ਜਿਹੜਾ ਮੋਬਾਈਲ ਖੋਇਆ ਕਿੱਥੋਂ ਖੋਇਆ ਤੇ ਮੈਲ ਖੋਇਆ ਇਹ ਗੁੱਠਪਰਲੇ ਜਿਹੜਾ ਬਾਜਕਾਰ ਮਹਲੇ ਨੂੰ ਜਿਹੜਾ ਗੇਰ ਜਾ ਰਿਹਾ ਉਧਰੋਂ ਬੱਚੇ ਜਾ ਗਏ ਸੀ ਉਧਰੋਂ ਹੋਇਆ ਨਾ ਤੂੰ ਆ ਇਹ ਗੇਟ ਨੂੰ ਘਟਾਵਾ ਹੋ ਜਾਂਦੀ ਹੈ ਤੇ ਕਟਣਾਏ ਆ ਸਰ ਇੱਕ ਦੇ ਪਿੰਡ ਦਾ ਵਾ ਜੇ ਅਸੀਂ ਗੇਟ ਬੰਦ ਕਰਦੇ ਆ ਤੇ ਪਿੰਡਾਂ ਦਾ ਜਾਂਦੇ ਵੀ ਪਿੰਡ ਵਾਲਿਆਂ ਦੇ ਪਿੰਡ ਦਾ ਰਾਹ ਵਾ ਤੇ ਅਸੀਂ ਕਰ ਵੀ ਦੇਨੇ ਆ ਬਾਅਦ ਚ ਆ ਜਾਂਦੇ ਆ ਗੇਟ ਖੋਲੋ ਸਾੜ ਕੋ ਖਲਾਉਂਦੇ ਵੀ ਕੀ ਜਰਾ ਖੋਲਿਆ ਵੀ ਆ ਕਿ ਪਿੰਡ ਦਾ ਰਾਹ ਵਾ ਇਹ ਬੰਦ ਨਹੀਂ ਤੁਸੀਂ ਕਰ ਸਕਦੇ ਤੇ ਹੁਣ ਜੇ ਸਾਨੂੰ ਪਿੰਡ ਦਾ ਇੱਕ ਰ ਸਾਨੂੰ ਦੇਖ ਕੇ ਦੇ ਦੇਣ ਵੀ ਤੁਸੀਂ ਸਕੂਲ ਟਾਈਮ ਤੋਂ ਬਾਅਦ ਲੁੱਗਣ ਤੋਂ ਬਾਅਦ ਗੇਟ ਬੰਦ ਕਰਕੇ ਰੱਖਣਾ ਵਾ ਖੁੱਲਣਾ ਨਹੀਂ ਆ ਤੇ ਛੁੱਟੀ ਹੁਣ ਟਾਈਮ ਖੁੱਲਣਾ ਵਾ ਤੇ ਪਿੰਡ ਦਾ ਕੋਈ ਐਂਦੀ ਨੰਗੂਗਾ ਨਹੀਂ ਜੇ ਸਾਨੂੰ ਇੰਨਾ ਪਿੰਡ ਵਾਲੇ ਲਿਖ ਕੇ ਦੇ ਦੇਣ ਤਾਂਹੀਂ ਬਿਲਕੁਲ ਐਗਰੀਆ ਵੀ ਇੱਥੇ ਕੋਈ ਘਟਨਾ ਨਹੀਂ ਹੋਊ ਹਸਵਾ ਨੂੰ ਪਰ ਇਹ ਚੱਕਰਾ ਵੀ ਗੇਟ ਜਿਹੜਾ ਖੁੱਲਾ ਨਹੀਂ ਖੋਲਣ ਦਿੰਦਾ ਪਿੰਡ ਆਂਦੇ ਵੀ ਬੰਦ ਕਿਉਂ ਕੀਤਾ ਵਾ ਖੁੱਲਾ ਰੱਖੋ ਇਹ ਚੱਕਰਾ ਜੇ ਸਾਨੂੰ ਲਿਖ ਕੇ ਦੇ ਦੇਣਗੇ ਵੀ ਪੇ ਸਾਡੇ ਵੱਲੋਂ ਪੰਚਾਇਤ ਲੇਖ ਦੇ ਜਾਂ ਕਿਉਂ ਲਿਖਾ ਦੇਣ ਕਿ ਸਕੂਲ ਟਾਈਮ ਤੁਸੀਂ ਗੇਟ ਨਹੀਂ ਖੋਲਣਾ ਉਹਦੇ ਵਿੱਚ ਬੱਚਿਆਂ ਦੀ ਵੀ ਸੇਫਟੀ ਹੋਊਗੀ ਤੇ ਸਾਡੀ ਵੀ ਸੇਫਟੀ ਹੱਦਾਂ ਨੂੰ ਬੰਦੇਆਂ ਕੇ ਗੱਲ ਪੈਂਦੇ ਆ ਕਿ ਤੁਸੀਂ ਖੋਲੋ ਸਾਡੇ ਵੀ ਗੱਲ ਪੈਂਦੇ ਨਾਲ ਕੇ ਬੰਦੇ ਆ ਫੇ ਉਹ ਵੀ ਭਾਜੀ ਉਹਨਾਂ ਨਾਲ ਸਾਡਾ ਵੀ ਹਟ ਕੋ ਕਿਹੜਾ ਕੋ ਤਿਆਰ ਆ ਤੇ ਸਾਨੂੰ ਵੱਢ ਜਾਂਦੇ ਮਾਰ ਜਾਂਦੇ ਤੁਸੀਂ ਕੋਈ ਇਹਦੇ ਬਾਰੇ ਕੋਈ ਸਕੂਲ ਵੱਲੋਂ ਕੰਪਲੇਟ ਕੀਤੀ ਬੱਚੇ ਨਾਲ ਕਰਦੇ ਤੇ ਮੈਂ ਜੀ ਆਪਣੇ ਸੀਨੀਅਰ ਨੂੰ ਮੈਡਮ ਪ੍ਰਿੰਸੀਪਲ ਨੂੰ ਦੱਸਤਾ ਸੀ ਮੈਡਮ ਬੱਚਾ ਕੋ ਮੋਬਾਈਲ ਖੋਇਆ ਗਿਆ ਵਾ ਤੇ ਉਸ ਤੋਂ ਬਾਅਦ ਇਹਨਾਂ ਦੇ ਘਰ ਨਹੀਂ ਫੋਨ ਕੀਤਾ ਵਾ ਅਸੀਂ ਉਹਦੀ ਕੰਪਲੇਨ ਵੀ ਅੰਮ੍ਰਿਤਸਰ ਦਿੱਤੀ ਆ ਮੇਰੇ ਨਾਲ ਦੇ ਮੁੰਡੇ ਨੇ ਕਿ ਜਦੋਂ ਨਵਾਂ ਦੇ ਵਿੱਚ ਜਿੱਦਣ SIM ਪਾਈ ਉਦੋਂ ਤੁਹਾਡਾ ਮੋਬਾਈਲ ਮਿਲ ਜਾਊਗਾ ਕਿਉਂਕਿ ਅਸੀਂ ਅੰਮ੍ਰਿਤਸਰ ਕੰਪਲੇਨਿੰਗ ਕਰਤੀ ਹੈਗੀ ਉਹਨਾਂ ਦੇਖੋ ਕਦੋਂ ਦਾ ਜਿੱਦਣ SIM ਪਾਉਣਗੇ ਉਦੋਂ ਚੱਲ ਜਾਣੀ ਉਹਦਾ ਪਤਾ ਲੱਗੂਗਾ ਮੈਨੂੰ ਕਿੱਥੇ ਆ